ਪੰਜ ਮੈਂਬਰੀ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ ਉਹਨਾਂ ਨੇ ਤਾਂ ਸ੍ਰੀ ਅਕਾਲ ਅਕਾਦੀਲ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ ਇਸ ਕਰਕੇ ਉਹ ਸਰਪਰੂ ਹੋ ਗਈ ਸੈਂਸਰ ਚੋਣਾ ਨਹੀਂ ਹੋ ਰਹੀ ਐ ਜੀ ਪੀਸੀ ਦੇ ਬਹੁਤ ਸਮੇਂ ਤੋਂ ਪੈਂਡਿੰਗ ਹੈ ਇਹ ਕੀ ਕਹਿਣਾ ਚਾਹੁੰਦੇ ਹੋ ਇਹ ਇਹ ਕੇਂਦਰ ਸਰਕਾਰ ਦੀ ਬਦਨਿਤੀ ਹੈ ਜਿਹੜੀ ਉਹ ਚੋਣਾ ਨਹੀਂ ਹੋ ਰਹੀ ਤੇ ਲੱਗਦਾ ਹੈ ਕਿ ਜਿਹੜੀ ਕਾਬਜ ਤੇ ਰਹ ਉਹਦੇ ਨਾਲ ਕੇਂਦਰ ਸਰਕਾਰ ਰਲ ਗਈ ਹੈ ਅਸੀਂ ਯਤਨ ਕਰਾਂਗੇ ਜੀ ਸਰਕਾਰਾਂ ਦੇ ਨਿਬਾਹ ਪਾਵਾਂਗੇ ਤੇ ਪੂਰਾ ਸੈਂਸਰ ਕੋਈ ਚੈਲੰਜ ਨਹੀਂ ਹੈ ਮਾਈ ਸਰ 2023 ਚ 2023 ਚ ਬਹੁਤ ਸਾਰੇ ਪਿੰਡਾਂ ਚ ਪੈਸਟੀ ਮਾਲਵੇ ਚ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਫਿਕਰੀ ਪੈਰੇ ਲਾਈ ਸੀ ਪੰਜਾਬ ਪੁਲਿਸ ਨੇ ਆਪ ਮਾਰੇ ਹੋ ਕੇ ਉਹ ਜਥੇ ਚਕਾਏ ਔਰ ਪੈਰੇ ਹਟਾਤੇ ਆਪਣਾ ਜਿਹੜਾ ਆਪਣੇ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਐਦਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀ ਜਾਂ ਜਥੇ ਨੂੰ ਰੋ ਲੈਸ਼ਨ ਨੂੰ ਰੋਕ ਲਾਉਣ ਲਈ ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ ਉਹਨਾਂ ਦਾ ਰੋਲ ਦੇ ਬਾਰੇ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਲਗ ਮਾਫੀਏ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ ਕੋਈ ਲੈਂਡ ਮਾਫੀਏ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ ਇਹ ਸਰਮਾਇਦਾਰੀ ਦੀ ਜਗੜਣ ਦੇ ਵਿੱਚ ਤੋਂ ਅਸੀਂ ਇਹਨੂੰ ਕੱਢਿਆ ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਦੇ ਪੰਥ ਨੂੰ ਬਚਾਉਣ ਦਾ ਯਤਨਾਂ ਬਣੀਆਂ ਬਣੀਆਂ ਲਾਈ ਕਮੇਟੀਆਂ ਟੀਮਾਂ ਸਭ ਇੰਪੀਰੀਅੰਸ ਕਰਿਓ ਕਹਿੰਦੇ ਡੈਲੀਗੇਸ਼ਨ ਨੇ ਤੁਮ ਨੂੰ ਤੋੜਿਆ ਹੈ ਤਕਰੀਬਨ ਹੋਣਾ ਹੈ 1000000 ਕਿੰਨੇ ਡੈਲੀਗੇਸ਼ਨ ਤੁਮ ਨੂੰ ਕਿਹਾ ਹੈ ਪੰਖੋ ਦੇ ਉੱਪਰ ਇੱਕ ਡੈਲੀਗੇਟ ਸੀ ਪੰਖੋ ਕੋਸ਼ਿਸ਼ ਮੈਂ ਬੰਦੀ ਸਿੰਘ ਅਰੇ ਆਣੀ ਹੋਰੇ ਸ਼੍ਰੋਮਿਕ ਜੀ ਨੇ ਵੀ ਬਤਲਾਈ ਸੀ ਜੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਉਂਕਿ ਕਿਸੇ ਨੂੰ ਕੋਈ ਮਾਨ ਆਪਣਾ ਤੋਸਾ ਉਹ ਤਾਂ ਮਿਲਦਾ ਹਮੇਸ਼ਾ ਹੀ ਸਰਕਾਰ ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਦੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ ਮੈਂ ਸਮਝਦਾ ਹਾਂ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਸ਼੍ਰੋਮਣੀ ਕਮੇਟੀ ਨੇ ਹੁਕਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ ਅਕਾਲੀ ਦਲ ਦੀ ਕੀ ਪ੍ਰਾਇੋਰਟੀ ਰਹੇਗੀ ਕਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ ਉਹਨਾਂ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ ਫਿਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ 2027 ਦੀ ਤਿਆਰੀ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਸ਼੍ਰੋਮਣੀ ਕਮੇਟੀ ਨੇ ਉਦੋਂ ਮਨਾ ਕਰਤਾ ਪਹਿਲੀ ਵਾਰ ਇਸ ਤੇ ਆਜੂ ਹੋਇਆ ਕਿ ਕੋਈ ਗੁਰਮਤ ਦਾ ਸਮਾਗਮ ਹੈ ਜਲਾਸ ਹੋਣ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ ਅਗਲਾ ਕਿਵੇਂ ਦੇਖ ਰਹੇ ਹੋ ਅਗਲਾ ਜਲਾਸ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇਜ ਸਿੰਘ ਸਮੁੰਦਰੀ ਹਾਲਚ ਕਰਾਂਗੇ ਠੀਕ ਹੈ ਜੀ 2023 ਦੀ ਤਿਆਰੀ ਹੈ ਪ੍ਰਧਾਨ ਜੀ ਪੰਡਤ ਜੀ ਪਹਿਲਾਂ ਹੀ ਜਿਹੜੀ ਇਹ ਫਸਲ ਜਿਹੜੀ ਹੈ ਤਤਕ ਮਾਮਲੇ ਦੇ ਉੱਤੇ ਹਮੇਸ਼ਾ ਕਿਸਾ ਨਿਰਦੇਸ਼ ਕਰਦੀ ਰਹੋ ਬਹੁਤ ਤੁਹਾਡਾ ਜੀ ਰਾਜ ਕੋਯਨ ਸਾਈ 2023 ਟਾਰਗੇਟ ਫਿਲਹਾਲ ਮਜ਼ਬੂਤ ਕਰਨਾ ਅਜੰਡਾ ਪੰਜਾਬ ਦੇ ਮੱਤੇ ਮੁੱਦੇ ਚੱਕੜੇ ਜਾਂਦਾ

ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਾਤਰਾ ਕਰਾਂਗੇ ਆਕਾਲ ਪੁਰਖ ਦਾ ਸਮੁੱਚੇ ਪੰਥ ਦਾ ਡੈਲੀਗੇਟਸ ਦਾ ਲੀਡਰਸ਼ਿਪ ਦਾ ਸਾਰਿਆਂ ਦਾ ਦਿਲ ਦੇ ਘਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰੋਟੀ ਕੀ ਰਹੇਗੀ ਜੀ ਕਰੋਟੀ ਪੰਜਾਬ ਤੇ ਪੰਥ ਜੀ ਸਿਕ ਸਾਹਿਬ ਹੁਣ ਸੁਬੀਤ ਸਿੰਘ ਬਾਦਲ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਪੰਥ ਤੁਹਾਡੇ ਨਾਲ ਆਕਾਲੀ ਦਾ ਨਮਾ ਅਜੇ ਆਜ਼ਾਦ ਹੋ ਜੂਗਾ ਸ਼੍ਰੋਮਣੀ ਕਾਲੀ ਦਲ ਜਿਹਨੂੰ ਕਿਹਾ ਗਿਆ ਆਕਾਲ ਤਿਰ ਸਾਹਿਬ ਦੀ ਉਹਨਾਂ ਨੂੰ ਇਹੋ ਹੀ ਸਨੇਹਾ ਹੈ ਕਿ ਹੁਣ ਆਪਦਾ ਦਿਲ ਛੱਡੋ ਆਪਦਾ ਚੋਲਾ ਛੱਡੋ ਇਹ ਪੰਥ ਦਾ ਚੁੱਲ੍ਹਾ ਹੈ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੇ ਜਿੰਦਰ ਜੀ ਵੱਡੇ ਮਸਲੇ ਨੇ ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ ਲੈਂਡ ਪੁਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ ਸੀਆਈਐਸਐਫ ਲੱਗੀ ਉੱਥੇ ਹੋਰ ਕਈ ਮਸਲੇ ਨੇ ਪ੍ਰਵਾਸੀ ਪਲਾਨ ਕਰ ਰਹੇ ਨੇ ਪੰਜਾਬ ਦੀਆਂ ਜ਼ਮੀਨਾਂ ਹੜਪੀਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਕਿਹੜੇ ਕਿਹੜੇ ਮੁੱਦਿਆਂ ਦੇ ਪਹਿਰਾ ਦੋਗੇ ਸਾਰੇ ਅੱਜ ਜਿਹੜੇ ਦੇ ਜਿਹੜੇ ਮਸਲੇ ਤੁਸੀਂ ਗਿਣਾਈ ਨੇ ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਅਜੰਡੇ 'ਚ ਪਾਏ ਗਏ ਨੇ ਔਰ ਟੈਲੀਕਟ ਜਲਾਸ ਦੀ ਜਿਹੜੀ ਹੈ ਇਨਾ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ ਸਿੱਖ ਸਾਹਿਬ ਅਕਾਲੀ ਦਲ ਦਾ ਪੂਰਾ ਨਾਂ ਕੀ ਹੋਵੇਗਾ ਸ਼ਰਮਣੀਆਂ ਅਕਾਲੀ ਦਲ ਇਹ ਰਜਿਸਟ੍ਰੇਸ਼ਨ ਕਰਾਉਂਗੇ ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ ਤੁਸੀਂ ਇਸ ਤੋਂ ਬਾਅਦ ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ ਪੰਥ ਦੀ ਕਚਹਿਰੀ 'ਚ ਗਏ ਆ ਪਹਿਲਾਂ ਅਸੀਂ